ਅਸੀਂ ਫਿਲਮ ਦੇਖਣ ਆਏ ਹਾਂ ਅੱਜ ਬਠਿੰਡੇ ਮੇ।
ਇਹ ਕੀ ਹੋਇਆ ਬੇਟਾ?
ਬਹੁਤ ਨਜ਼ਾਰਾ ਬਹੁਤ ਆ ਜਾਂਦਾ ਹੈ ਹਮੇ। ਹਮ ਸਾਰਾ Staf ਹੀ ਆਏ ਆ।
ਆ ਬੰਦਾ ਠੀਕ ਆ ਬਾਬਾ। ਉਹ ਬਈ ਸੰਗਤਾਂ ਪਹੁੰਚ ਗਈਆਂ ਫਿਲਮ ਦੇਖਣ। ਲੈ ਲੈ ਜਵਾਨੀ ਯਾਦ ਆ ਗਈ ਮੁੰਡੇ ਦੀ। ਹੈ ਕੋਈ ਨਹੀਂ ਹੈਗਾ ਬਈ ਮਾਲ 'ਚ, ਸਾਰਾ ਖਾਲੀ ਪਿਆਗਾ। ਆ ਚਾਰ ਪੰਜ ਲਗਾੜੇ ਬਸ ਅਸੀਂ ਆਂਗੇ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੀ ਜਿਮ 'ਚ ਜੀ ਗਰਮੈਸ਼ ਬਹੁਤ ਆ ਗਈ। ਜੇ ਕਿਸੇ ਬੰਦੇ ਨੇ ਭਾਰ ਭੂਰ ਘਟਾਉਣਾ ਹੋਵੇ ਤਾਂ ਜਿਮ ਤਾਂ ਹੋਵੇ ਇਹੋ ਜਿਹੀ ਜਿਹੋ ਜਿਹੀ ਸਾਡੇ ਪਿੰਡ ਆ ਗਈ, ਕਿਉਂਕਿ ਚਾਰੇ ਪਾਸਿਓਂ ਜਮਾ ਬੰਦ ਆ ਗਈ, ਕਿਸੇ ਪਾਸਿਓਂ ਭੋਰਾ ਹਵਾ ਨਹੀਂ ਪੈਂਦੀ। ਤੇ ਮੁੜਕੋ ਮੁੜਕੀ ਜਿਹਨੇ ਵਜਨ ਵੁਜਨ ਘਟਾਉਣਾ ਉਹਦੇ ਵਾਸਤੇ ਤਾਂ ਬਹੁਤ ਵਧੀਆ, ਸਾਡੇ ਵਾਸਤੇ ਤਾਂ ਥੋੜਾ ਜਿਹਾ ਨੁਕਸਾਨ ਹੀ ਹੈਗਾ। ਸਾਡਾ ਤਾਂ ਪਹਿਲਾਂ ਹੀ ਭਾਰ ਮਸਾਂ ਵੱਧਦਾ ਗਾ। ਆ ਲਵੀ ਵਰਗਿਆਂ ਦਾ ਕਿਉਂ ਲਵੀ ਵੱਧ ਗਿਆ ਕਿਲੋ ਡੇਢ ਕਿਲੋ ਕੇ ਵਧਿਆ ਨਹੀਂ? ਦੇਖਿਆ ਚੈੱਕ ਨਹੀਂ ਕਰਿਆ ਬਾਬਾ। ਆ ਗਏ ਜੀ ਅੱਡੇ ਤੇ ਤਿਆਰ ਹੋ ਕੇ ਤੇ ਛੋਲਿਆਂ ਦੀ ਭਰੀ ਆ ਜੇਬ। ਕੁਛ ਵੀ ਖਾਣ ਲੱਗ ਜੀਗੇ ਬਈ, ਚੰਗਾ ਮਾੜਾ ਠੀਕ ਆ, ਉਹਦਾ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਰਿਜ਼ਲਟ ਮੂੰਹ ਤੇ ਮਿਲੂਗਾ। ਜੇ ਹੁਣ weight ਵਧਾਉਣ ਵਾਸਤੇ ਕੁਛ ਵੀ ਖਾਂਦੇ ਆ ਤਾਂ ਮੂੰਹ ਚਾਪੜ ਵਰਗਾ ਹੋਈ ਜਾਂਦਾ ਪਹਿਲਾਂ ਹੀ। ਕੁਛ ਵੀ ਖਾਂਦੇ ਆ ਮਤਲਬ ਕਿ ਆਪਾਂ ਚੰਗਾ ਖਾ ਲਈਏ ਮਾੜਾ ਖਾ ਲਈਏ, ਸਾਰਿਆਂ ਨਾਲੋਂ ਪਹਿਲਾਂ ਰਿਜ਼ਲਟ ਉਹਦਾ ਮੂੰਹ ਤੇ ਮਿਲੂਗਾ। ਮੂੰਹ ਉਸ ਹਿਸਾਬ ਦਾ ਹੋ ਜਾਂਦਾ ਪਹਿਲਾਂ ਹੀ, ਬਾਕੀ ਚੀਜ਼ ਤਾਂ ਬਾਅਦ ਚ ਹੀ ਮੋਟੀਆਂ ਹੁੰਦੀਆਂ ਗੀਆਂ ਲੱਤਾਂ ਬਾਹਾਂ। ਪਹੁੰਚ ਗਏ ਜੀ ਆਊਟਲੈਟ 'ਚ ਕੰਮ ਤੇ, ਡੇਲੀ ਪਹੁੰਚਦੇ ਆਂਗੇ। ਤੇ ਸਾਹਮਣੇ
ਸਾਹਮਣੇ ਬੈਠੇ ਕਰਨ ਨਹੀਂ ਰਾਣੀਆਂ।
ਬੰਦੇ ਅਸੀਂ ਤਿੰਨ ਚਾਰ ਹੀ ਆ ਬਾਈ ਯਾਰ ਸਟੋਰ ਤੇ, ਪਤਾ ਨਹੀਂ ਕਿੱਧਰ ਗਏ ਸਾਡੇ ਬੰਦੇ, ਛੁੱਟੀ ਤੇ ਆ ਸਾਰੇ ਜਾਣੇ, ਛੁੱਟੀ ਤੇ ਹੀ ਰਹਿੰਦੇ ਆਗੇ।
ਇਹ ਮੇਰੇ ਭਰਾ ਡੀ ਆਰ ਅੰਜਨੀ। ਹਾਂ, ਬਸ ਮੈਂ ਛੁੱਟੀ ਲਊਂਗਾ ਪੂਰੇ ਮਹੀਨੇ 'ਚ, ਮੈਂ ਚੌਥੇ ਮਹੀਨੇ ਲੈਣੀ ਹੈ ਚਾਰ ਛੁੱਟੀਆਂ ਛੁੱਟੀ।
ਹਾਂ ਚੌਥੇ ਮਹੀਨੇ 'ਚ ਕਰ ਲਈ, ਹੁਣ ਨਹੀਂ ਛੁੱਟੀ ਲੈਣੀ ਤੂੰ।
ਹਾਂ, ਹੁਣ ਛੁੱਟੀ ਤਾਂ ਪੈਣੀ ਆ।
ਠੀਕ ਹੈ। ਇਹ ਉਹੀ ਫੁੱਦੂ ਬੰਦਾ ਬਾਈ ਜਿਹੜਾ ਦੋ ਮਹੀਨੇ ਪਹਿਲਾਂ ਕਹਿੰਦਾ ਸੀ ਫਿਲਮ ਦੇਖ ਕੇ ਆਉਣੀ ਹੈਗੀ।
ਬਾਈ ਚਲੋ ਚਲੋ ਬਾਈ, ਮੈਂ ਤੈਨੂੰ ਫੋਨ ਲਾਈ ਜਾਂਦਾ ਆ, ਉੱਪਰ ਤੁਹਾਡੇ ਨੰਬਰ ਹੀ ਪਾਇਆ, ਮਣੀ ਨੂੰ ਵੀ ਹੁਣੀ ਫੋਨ ਲਾ ਕੇ ਹਟਾਂ ਦੋ। ਮੈਂ ਕਿਹਾ ਚੱਲ ਬਾਈ ਲੈ ਕੇ ਚੱਲ ਗਿਆ ਤੁਹਾਨੂੰ ਫਿਰ ਤਾਂ ਹੁਣ ਤੁਸੀਂ ਬਾਈ ਆਪ ਹੀ ਨਹੀਂ ਆਂਦੇ।
ਤੁਸੀਂ ਨਹੀਂ ਬਾਈ ਜਾਂਦੇ, ਅਸੀਂ ਤਾਂ ਜਾਂਦੇ ਆ, ਅਸੀਂ ਤਾਂ ਜਾਂਦੇ ਆ।
ਬਾਈ ਤੁਸੀਂ ਨਹੀਂ ਆਂਦੇ ਬਾਈ, ਮੈਂ ਤੁਹਾਨੂੰ ਆਪ ਕਹਿੰਦਾ ਵੀ ਚਲੋ ਚੱਲੀਏ।
ਜਾਂਦੇ ਨਹੀਂ ਤੂੰ। ਇਹ ਫੁੱਦੂ ਬੰਦਾ ਤਾਂ ਬਾਈ ਸਾਡੇ ਨਾਲ ਗਿਆ ਨਹੀਂ ਤੇ ਅੱਕ
ਅੱਜ ਚੱਲੇ ਅੱਜ ਗਾਇਸ ਗਾਇਸ।
ਤੇ ਅੱਕ ਕੇ ਅਸੀਂ ਆਪ ਹੀ ਜਾਂਦੇ ਆਂਗੇ। ਫਿਲਮ ਦਾ ਨਾਂ ਪਤਾ ਨਹੀਂ ਕਲਕੀ ਆ ਕਿ ਕਾਲਕੀ ਆ, ਕਲਕੀ ਕਲਕੀ।
ਓਏ ਨਹੀਂ, ਕਲਕੀ ਕਲਕੀ ਮਨ ਤੂੰ ਯਾ ਯਾ ਗਾਇਸ, ਮਿਲਦੇ ਅਸਲ ਵਿੱਚ, ਬੈਠੋ।
ਦਸ ਪੈਂਤੀ ਤੇ ਸ਼ੋਅ ਹੈਗਾ, ਨੌ ਵੱਜ ਗਏ। ਲੈ ਵੀ ਹਰਪਾਲ ਵਰਗਿਆਂ ਦਾ ਫੋਨ ਆ ਗਿਆ, ਕਹਿੰਦਾ ਸ਼ਾਮ ਢਾਬੇ ਤੇ ਪਹੁੰਚੋ, ਸ਼੍ਰੀ ਸ਼ਾਮ ਵੈਸ਼ਨੂ ਢਾਬਾ, ਕਹਿੰਦੇ ਇੱਥੇ ਰੁਕੋ। ਤੇ ਆਉਂਦੇ ਆ ਦੋ ਜਾਣੇ ਅਸੀਂ ਆਂਗੇ, ਮੈਂ ਤੇ ਅੰਜਨੀ, ਚਾਰ ਜਾਣੇ ਹੋਆ ਮੋਚੀ ਵਾਲੇ, ਮੋਚੀ ਦਾ Staf. ਲੈ ਬਈ ਦੋ ਬੰਦੇ ਪਹੁੰਚ ਗਏ। ਹਰਪਾਲ ਉਹ ਫਿਰਦਾ। ਕਿਵੇਂ ਬਾਈ ਠੀਕ ਆ? ਓ ਥੋੜੀ ਫੁੱਦੂ ਗੱਲ ਆ, ਮੈਂ ਕਿਹਾ ਤੁਸੀਂ ਆਪ ਕੱਪੜੇ ਕੁੱਪੜੇ ਬਦਲ ਕੇ ਭੈਣਾ ਕੈਪਰੀਆਂ 'ਚ ਹੋਏ ਫਿਰਦੇ ਹੋ ਤੇ ਅਸੀਂ ਬੂਟ ਬਾਟ ਆਏ ਕਿਵੇਂ ਕਸੀ ਫਿਰਦੇ ਆਂਗੇ, ਵਿੱਚ ਹੀ ਅਸੀਂ ਕਿੱਟਾਂ ਚੱਕੀ ਫਿਰਦੇ ਆਂਗੇ।
ਬਾਈ ਯਾਰ, ਬਾਈ ਮੈਂ ਤੈਨੂੰ ਕਿਹਾ ਤਾਂ ਸੀਗਾ। ਬਈ ਮੈਂ ਤੈਨੂੰ ਬਈ ਮੈਂ ਤੈਨੂੰ ਕਿਹਾ ਤਾਂ ਸੀਗਾ, ਮਤਲਬ ਚਲ ਕਿੱਟਾ ਦਾ ਉਹ ਚ ਗੱਡੀ ਚ ਰੱਖ ਦਾਂਗੇ ਆਪਾਂ।
ਕੀ ਕਿਹਾ ਸੀਗਾ? ਕਿਹਾ ਸੀ। ਚਲੋ ਬਾਈ ਅੱਜ ਆਹ ਢਾਬੇ ਦਾ ਵੀ ਖਾ ਕੇ ਦੇਖ ਲਈਏ, ਮੈਂ ਤਾਂ ਪਹਿਲੀ ਵਾਰ ਹੀ ਆਇਆ ਇੱਥੇ।
ਦੇਖਦੇ ਆ। ਆ ਜਾ ਆ ਜਾ, ਇੱਧਰ ਗਲਤ ਆ ਗਿਆ, ਆ ਜਾ।
ਕੌਣ ਲਾ ਬੰਦੇ ਬੈਠੇ ਕਿੱਧਰ ਨੇ?
ਦੋ ਆ ਢਾਬੇ ਦਾ ਨਾਮ ਵੀ ਉਹੀ ਆ ਬਾਈ, ਤੇ ਇੱਧਰ ਵੀ ਢਾਬੇ ਦਾ ਨਾਮ ਉਹੀ ਆ। ਉਧਰ ਗਲਤ ਪਾ ਗਏ ਸੀਗੇ ਅਸੀਂ, ਆਹ ਸਹੀ ਹੈਗਾ ਇੱਧਰ। ਹੁਣ ਸਹੀ ਆਏ ਆ ਇੱਧਰ। ਉਹ ਨਾਂ ਦੋਨਾਂ ਦਾ ਇੱਕੋ ਹੀ ਆ ਨਾ ਢਾਬਿਆਂ ਦਾ। ਢਾਬਾ ਤਾਂ ਠੀਕ ਆ ਬਾਈ, ਪਰ ਟਿਆਂ ਟਿਆਂ ਬਾਹਲੀ ਹੁੰਦੀ ਹੈਗੀ, ਰੌਲਾ ਹੀ ਬਾਹਲਾ ਪਾਉਂਦੇ ਆ ਲੋਕ। ਚੱਕ ਹਰਪਾਲ ਕਰਾਂ ਲੱਛੇ ਪਰੌਠੇ, ਛੇਤੀ ਛੇਤੀ ਫਿਲਮ ਸਟਾਰਟ ਹੋਣ ਵਾਲੀ ਆਪਣੀ। ਦੰਦ ਰੇਤੀ ਬੈਠਾਂਗਾ। ਆਹ ਦੇਖ, ਮੱਝ ਵਾਂਗੂ ਗਾਲਾਂ ਕਰੀ ਜਾਂਦਾ ਪਤੰਦਰ। ਲਓ ਬਈ, ਸੰਗਤਾਂ ਪਹੁੰਚ ਗਈਆਂ ਫਿਲਮ ਦੇਖਣ। ਲੈ ਲੈ, ਜਵਾਨੀ ਯਾਦ ਆ ਗਈ ਮੁੰਡੇ ਦੀ। ਹੈ ਕੋਈ ਨਹੀਂ ਹੈਗਾ ਬਈ ਮਾਲ 'ਚ, ਸਾਰਾ ਖਾਲੀ ਪਿਆਗਾ। ਆਹ ਚਾਰ ਪੰਜ ਲਗਾੜੇ ਬਸ ਅਸੀਂ ਆਂਗੇ। ਕੀ ਹੋ ਗਿਆ ਖੰਡ? ਨਹੀਂ ਨਹੀਂ, ਜਿੰਨਾ ਟਾਈਮ ਤੂੰ ਜਿੰਨਾ ਟਾਈਮ ਤੂੰ ਨਾਲ ਆ, ਫਿਲਮ ਨਹੀਂ ਮੁੱਕਣ ਦਿੰਦੇ ਆਪਾਂ। ਹਾਂ,
ਆਏ ਅਸੀਂ ਫਿਲਮ ਦੇਖਣ ਆਏ ਹਾਂ ਅੱਜ ਬਠਿੰਡੇ ਮੇ।
ਕੀ ਹੋਇਆ ਟਾ?
ਬਹੁਤ ਨਜ਼ਾਰਾ ਬਹੁਤ ਆ ਜਾਂਦਾ ਹੈ ਹਮੇਂ, ਹਮ ਸਾਰਾ Staf ਹੀ ਆਏ ਆ।
ਆ ਬੰਦਾ ਠੀਕ ਆ ਬਾਬਾ। ਦੇਖ ਬਾਬਾ, ਸਾਨੂੰ ਐਨਕਾਂ ਜੀਆਂ ਦੇ ਤਕਾ।
ਤੇਰੇ ਗੱਲ ਕਲਿੱਪ ਕੱਟਣੀ ਪਊਗੀ ਤੈਨੂੰ।
ਨਹੀਂ ਕੱਟਣੀ ਪੈਂਦੀ, ਨਹੀਂ ਕੱਟਣੀ ਪੈਂਦੀ।
ਉਹਨੇ ਸੀਐਲ ਲਈ ਸਾਡਾ ਸੀਐਲ ਲਈ ਉਹਨੇ।
ਹੈ ਤੇ ਫੇਰ ਕੀ ਹੁੰਦਾ ਲਾਈ ਆ ਤਾਂ। ਆਹ ਦੇਖ ਲਓ ਬਾਈ, ਪਸ਼ੂਆਂ ਵਾਲਾ ਖਾਣਾ ਇਹਨਾਂ ਦਾ। ਕਿਉਂ ਜੜਦੀ?
ਭੈਣ ਚੋ ਬਾਹਲਾ ਵੱਡਾ।
ਜੜ ਵੀ ਸਾਲਾ ਇੱਧਰ।
ਉਹ ਵੀ ਜੜਵੀ ਹੈ ਤੇਰੇ ਨਾਲ ਦਾ। ਉਹ ਦੇ
ਪ੍ਰੀਤ ਪੁੱਛੋ।
ਪ੍ਰੀਤ ਨਾਲ ਤੇਰੀ ਪ੍ਰੀਤ ਚੱਕ। ਬਾਈ ਮੁੱਕ ਗਈ ਫਿਲਮ, ਚੱਲ ਗਏ।
ਆ ਅੰਜਲੀ ਕਹਿੰਦਾ ਪਈ ਹੈ।
ਅੰਜਨੀ ਕਹਿੰਦਾ ਅਜੇ ਹੈਗੀ ਹੈਗੀ, ਚੱਲੂਗੀ, ਮੈਨੂੰ ਤਾਂ ਨਹੀਂ ਲੱਗਦਾ।
ਉਹ ਹੈਗੀ ਆ, ਉਦੋਂ ਦਿਖਾਈ ਸੀ ਭੈਣ ਚੋ, ਦਿਖਾਉਂਦੇ ਨਹੀਂ ਆ ਰਹੇ ਕੋਈ।
ਕੀ ਦਿਖਾਉਂਦੇ ਹੁਣ? ਕੁਛ ਨਹੀਂ ਹੈਗਾ।
ਮੇਰਾ ਫੋਨ ਉਹ ਹੈਗਾ।
ਲੈ ਦਿਖਾਤੀ,
ਫੋਨ ਫੋਨ ਲੈ ਲਿਓ ਆਪਣੀਆਂ।
ਚਲੋ ਚਲੋ, ਮੇਰੇ ਮੇਰੇ ਕੋਲੇ ਮੇਰੇ ਕੋਲੇ
ਚਾਬੀ ਗੱਡੀ, ਚਾਬੀ ਦੀ ਗੱਡੀ ਆ ਸੀ।
ਚਾਬੀ ਦੀ ਗੱਡੀ ਦੀ ਗੱਡੀ।
ਲਾ ਦੇ ਐਨਕ ਹੁਣ। ਉਹ ਐਨਕ ਨਹੀਂ ਕਿਸੇ ਨੇ ਘਰੇ ਲੈ ਕੇ ਜਾਣੀ।
ਆ ਤੁਹਾਡੀ ਹੈ।
ਹਰਪਾਲ, ਐਨਕ ਲਾ ਬਾਈ, ਇਹਦਾ ਧਿਆਨ ਰੱਖਿਓ।
ਇਹ ਚੋਰ ਬੰਦਾ ਹੈਗਾ ਬਾਈ।
ਚਲੋ, ਤੇਰੇ ਵਾਲੀ ਐਨਕ
ਆ ਚੱਕ ਲਿਆ ਸੀਗਾ ਉਹ ਆਪਣੇ ਵਾਲਾ ਚੋਰ।
ਪੱਕੀ ਗੱਲ ਹੈ?
ਹਾਂ,
ਮਾੜਾ ਰਿਵਿਊ ਤਾਂ ਦੇ ਫਿਲਮ ਬਾਰੇ। ਕਾਹਦੇ ਤੇ ਫਿਲਮ ਹੈ ਇਹ?
ਮੈਨੂੰ ਆਪ ਨਹੀਂ ਸਮਝ ਲੱਗੀ।
ਮੈਨੂੰ ਮੈਨੂੰ ਤਾਂ ਪਤਾ ਹੈ, ਰ- ਮਹਾਭਾਰਤ ਤੇ ਹੈਗੀ ਫਿਲਮ ਇਹ ਤਾਂ।
ਨਹੀਂ, ਇਹਨੂੰ ਤਾਂ ਸਮਝ ਆਇਆ। ਮਹਾਭਾਰਤ ਤੇ ਅਸੀਂ ਅਸੀਂ ਦੇਖੀ ਨਹੀਂ ਨਾ।
ਹਾਂ।
ਓ ਯਾਰ, ਦੂਜੀ ਮੂਵੀ ਘੈਂਟ ਸੀ ਜੇ ਆਪਾਂ ਉਹ ਬਣਾਉਂਦੇ ਨਾ।
ਉਹ ਜੱਟ ਐਂਡ ਜੂਲੀਅਟ ਦੇਖਣੀ ਸੀਗੀ ਯਾਰ।
ਨਹੀਂ, ਫਿਲਮ ਤਾਂ ਇਹ ਵੀ ਘੈਂਟ ਸੀ ਬਾਈ, ਪਰ ਆਪਾਂ ਇਹ ਇਤਿਹਾਸ ਦੇਖਿਆ ਨਹੀਂ ਰਮਾਇਣ ਦਾ।
ਕੀ ਨਾ ਤੈਨੂੰ ਸਮਝ ਕੀ ਲੱਗਿਆ ਅੱਜ?
ਉਹ ਯਾਰ, ਮੈਨੂੰ ਲੜਾਈ ਵਧੀਆ ਲੱਗੀ ਬਸ।
ਲੜਾਈ ਤਾਂ ਇਹਨਾਂ ਲੜਾਈ ਤੋਂ ਇਹਨਾਂ ਨੂੰ ਵਧੀਆ ਲੱਗੂਗੀ।
ਦੂਜਾ ਭਾਗ ਵੀ ਆਊਗਾ ਹੁਣ।
ਟਾਈਮ ਬਾਈ ਦੋ ਵੱਜ ਕੇ ਵੀਹ ਮਿੰਟ ਹੋਏ ਪਏ ਆ ਤੇ ਮੋਟਰਸਾਈਕਲ ਖੜਾ ਸਾਡਾ ਆਊਟਲੈਟ 'ਚ। ਆ ਗਏ ਜੀ ਘਰੇ ਤੇ ਫਿਲਮ ਬਾਈ ਵਧੀਆ ਸੀਗੀ, ਪਰ ਜੇ ਸਾਨੂੰ ਥੋੜੀ ਘੱਟ ਸਮਝ ਆਈ ਹੈ। ਜੇ ਕਿਸੇ ਨੇ ਰਮਾਇਣ ਜਾਂ ਮਹਾਭਾਰਤ ਦੇਖਿਆ ਸੀ, ਉਹ ਦੇਖੀ ਨਹੀਂ ਗੀ, ਤਾਂ ਉਹਨੂੰ ਫਿਲਮ ਜ਼ਿਆਦਾ ਸਮਝ ਆਊਗੀ। ਸਾਨੂੰ ਥੋੜੀ ਘੱਟ ਸਮਝ ਆਈ ਆ, ਪਰ ਐਕਸ਼ਨ ਮੂਵੀ ਸੀ, ਵਧੀਆ ਫਿਲਮ ਸੀਗੀ। ਤੇ ਟਾਈਮ ਹੁਣ ਪੌਣੇ ਤਿੰਨ ਹੋ ਗਿਆ। Good night sir.
Good night ਪਰੇ।
ਭਮੱਕੜ ਉੱਡਦੇ ਫਿਰਦੇ ਆ।